ਚਾਰ ਵਰਨ ਚੌਹਾਂ ਕੇ ਮਰਦਨ ਖਟ ਦਰਸ਼ਨ ਕਰ ਤਲੀ ਰੇ। ਸੁੰਦਰ ਸੁਘੜ ਸਰੂਪ ਸਿਆਣੇ, ਪਾਂਚੋ ਹੀ ਮੋਹਿ ਛਲੀ ਰੇ।
ਪੰਚੋ
ਜਿਨ ਮਿਲ
ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ
ਬਲੀ ਰੇ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਏਕਲੀ ਰੇ। ਵਡੀ ਕੌਮ ਵਸ ਭਾਗੈ ਨਾਹੀ ਮੁਹਕਮ ਫੌਜ ਹਥਲੀ ਰੇ। ਕਹੋ ਨਾਨਕ,
ਹਾਂ
ਕਹੋ ਨਾਨਕ, ਤਿਨ ਜਨ ਨਿਰਦਲਿਆ ਸਾਧ ਸੰਗਤ ਕੇ ਚਲੀ ਰੇ। ਪੰਜੇ ਬੰਦੇ ਮਹਾਬਲੀ ਆਪਣੇ ਚਰਨ ਪਾਇਨ, ਰੋਗ ਸੋਗ ਸਮਟ ਗਏ ਤਿਨ ਰਹਿ
ਕਰ ਸੱਚਾ ਢੋਆ, ਮਿਲ ਖੜੋਆ, ਨਿਤਵਾ ਦਰੋਆ, ਦਿਨ ਰਹਿ ਨਾਮ ਧਿਆਇਦਾ ਫਿਰ ਪਾਇ ਨਾ ਮੋਆ,
ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਮਹਾਬਲੀ ਕਰ ਸੱਚਾ ਟੋਆ, ਆਪਣੇ ਚਰਨ ਚ ਪਾਇਨ ਵਿੱਚ ਦਿਓ ਖੜੋਆ। ਰੋਗ ਸੋਗ ਸਮਟ ਗਏ ਨਿਤ ਨਵਾਂ ਨਿਰੋਆ, ਦਿਨ ਰੈਣ ਨਾਮ ਤੇ ਆਏ ਦਾ ਫਿਰ ਪਾਏ ਨਾ ਮੋਆ।
ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਤੇਰਾ ਕੀਤਾ ਜਾਤੋ ਨਾਹੀ, ਮੈਨੇ ਗੁਣਿਆ ਰੇ ਕੋ ਗੁਣਾਹੀ, ਤਰਸਿਆ ਮੈਂ ਰਾਮਤ ਹੋਈ, ਨਾਨਕ ਨਾਮ ਮਿਲੇ ਤਾਂ ਜੀਵਨ ਤਮ ਥੀਵੇ ਹਰਿਆ।
ਮੈਨ ਜੋ ਕੀਤੋਏ ਅੰਗ ਤਸਪੇ ਹੋਈ, ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਤਨ ਮਨ ਥੀਵੇ ਹਰਿਆ, ਕੈ ਮਾਇ ਸਮਾਵੈ, ਜੀ ਜਨ ਸਭ ਖਸਮ ਕੇ ਕੌਣ ਕੀਮਤ ਪਾਵੈ, ਸੇ ਭਗਤ ਸੁਹਾਵੈ, ਦੁਸ਼ਮਣ ਨ ਲਾਵੇ, ਸੱਚ ਪੂਰੇ ਗੁਰ ਉਪਦੇਸਿਆ ਨਾਨਕ।
ਕਿਥੋਂ ਉਪਜੈ ਕਹਿ ਰਹੇ ਜੀ ਜਨ ਸਭ ਖਸਮ ਕੇ, ਕਹਿਣ ਕਹਿਣ ਸੁਣਨ ਨਿਤ ਅਗਮ ਗੋਚਰ ਸਾਹਿਬੋ ਸੱਚ ਪੂਰੇ ਸੁਣਾਵੇ।
ਕਿਥਾਂ ਉਪਜੈ ਕੈ ਮਾਇ ਸਮਾਵੈ, ਕੌਣ ਕੀਮਤ ਪਾਵੈ, ਧਿਆਇਣ ਸੇ ਭਗਤ ਸੁਹਾਵੈ, ਅਗੋਚਰ ਸਾਹਿਬੋ ਦੂਸਰ ਲਵੇ ਨਾ ਲਾਵੈ,
ਕਹਿ ਰਹੇ ਜੀ ਜਨ ਸਭ ਖਸਮ ਕੇ, ਕਹਿਣ ਸੁਣਨ ਨਿਤ ਅਗਮ ਗੋਚਰ ਦੂਸਰ ਸੱਚ ਪੂਰੇ ਗੁਰ ਉਪਦੇਸਿਆ ਨਾਨਕ ਸੁਣਾਵੇ। Sahib Lekha Mangsi Dunia Dekh N Bhool। Sahib Lekha Mangsi Dunia Dekh N Bhool। Sahib
ਸਾਹਿਬੁ ਲੇਖਾ ਮੰਗਸੀ ਦੁਨੀਆ ਦੇਖਣਾ ਭੂਲ। ਸਾਹਿਬੁ ਲੇਖਾ ਮੰਗਸੀ ਦੁਨੀਆ ਦੇਖਣਾ ਭੂਲ।
Sahib Lekha Mangsi Dunia Dekh N Bhool। Sahib Lekha Mangsi Dunia ਭੂਲ। ਦੁਨੀਆ ਦੇਖਣਾ ਭੂਲ, ਦੁਨੀਆ ਦੇਖਣਾ ਭੂਲ। Sahib Lekha Mangsi Dunia ਦੇਖਣਾ ਭੂਲ।
ਸਤਸੰਗਤ ਜੀਓ, ਮੇਰੀ ਬੇਨਤੀ ਹੈ, ਜ਼ਰਾ ਬੁਲੰਦ ਆਵਾਜ਼ੀ ਨਾਲ ਕਿਰਪਾ ਕਰੋ ਜੀ, ਆਖੋ ਜੀ,
Sahib Lekha Mangsi Dunia ਦੇਖਣਾ ਭੂਲ।
ਕਰੋ ਜੀ ਕਿਰਪਾ।
ਸਾਹਿਬ ਦੁਨੀਆ ਦੇਖਣਾ ਭੂਲ, ਦੁਨੀਆ ਦੇਖਣਾ ਭੂਲ, ਦੁਨੀਆ ਦੇਖਣਾ ਭੂਲ। Sahib Lekha Mangsi Dunia ਦੇਖਣਾ ਭੂਲ। Sahib Lekha Mangsi Dunia ਦੇਖਣਾ ਭੂਲ। ਹੁਕਮ ਰਜ਼ਾਈ ਸਾਖਤੀ ਦਰਗਾਹ ਸੱਚ ਕਬੂਲ। ਹੁਕਮ ਰਜ਼ਾਈ ਸਾਖਤੀ ਦਰਗਾਹ ਸੱਚ ਕਬੂਲ। Sahib Lekha Mangsi Dunia
ਦੇਖਿ ਨ ਭੂਲੁ
ਦੁਨੀਆ ਦੇਖਿ ਨ ਭੂਲੁ,
ਦੁਨੀਆ
ਦੇਖਿ ਨ ਭੂਲੁ। ਸਾਹਿਬੁ ਲੇਖਾ ਮੰਗਸੀ ਦੁਨੀਆ
ਦੇਖਿ ਨ ਭੂਲੁ।
ਸਾਹਿਬੁ ਲੇਖਾ ਮੰਗਸੀ ਦੁਨੀਆ ਦੇਖਿ ਨ ਭੂਲੁ। ਦਿਲ ਦਰਵਾਨੀ ਜੋ ਕਰੇ
ਦਰਵੇਸ਼ੀ ਦਿਲ
ਰਾਸ, ਦਿਲ ਦਰਵਾਨੀ
ਜੋ ਕਰੇ ਦਰਵੇਸ਼ੀ ਦਿਲ ਰਾਸ। ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ।
ਲੇਖਾ ਕਰਤੇ ਪਾਸ, ਲੇਖਾ ਕਰਤੇ ਪਾਸ। ਸਾਹਿਬੁ ਲੇਖਾ ਮੰਗਸੀ ਦੁਨੀਆ ਦੇਖਿ ਨ ਭੂਲੁ। ਸਾਹਿਬੁ
ਲੇਖਾ
ਮੰਗਸੀ ਦੁਨੀਆ ਦੇਖਿ ਨ ਭੂਲੁ।
ਦੁਨੀਆ
ਦੇਖਿ ਨ ਭੂਲੁ,
ਦੁਨੀਆ
ਦੇਖਿ ਨ ਭੂਲੁ। ਸਾਹਿਬੁ ਲੇਖਾ ਮੰਗਸੀ ਦੁਨੀਆ ਦੇਖਿ ਨ ਭੂਲੁ। ਦੁਨੀਆ ਦੇਖਿ ਨ ਭੂਲੁ, ਦੁਨੀਆ
ਦੇਖਿ ਨ ਭੂਲੁ।
ਸਤਿ ਸ਼੍ਰੀ ਅਕਾਲ।
ਸਤ ਸੰਗਤ ਜੀਓ, ਮੇਰੀ ਬੇਨਤੀ ਹੈ ਹੱਥ ਜੋੜ ਕੇ ਜ਼ਰਾ ਆਖੋ ਬੁਲੰਦ ਆਵਾਜ਼ੀ ਨਾਲ, ਮਨ ਨੂੰ ਸਮਝਾਈਏ ਕਿ ਆਖੋ ਜੀ,
ਸਾਹਿਬੁ ਲੇਖਾ ਮੰਗਸੀ ਦੁਨੀਆ ਦੇਖਿ ਨ ਭੂਲੁ।
ਉਹ ਪਿੱਛੇ ਬੈਠੀਆਂ ਸੰਗਤਾਂ ਵੀ ਸਮਾਪਤੀ ਵੱਲ ਨੂੰ ਆਈਏ। ਆਖੋ ਜੀ, ਸਾਹਿਬੁ ਲੇਖਾ ਮੰਗਸੀ ਦੁਨੀਆ
ਦੇਖਿ ਨ ਭੂਲੁ।
Sahib Lekha Mangsi
Mangsi ਦੁਨੀਆ ਦੇਖਿ ਨ ਭੂਲੁ।
ਦੁਨੀਆ ਦੇਖਿ ਨ ਭੂਲੁ, ਦੁਨੀਆ ਦੇਖਿ ਨ ਭੂਲੁ।
ਸਾਹਿਬ ਸਾਹਿਬ।
ਮੇਰੇ ਪੁਸ਼ਤੇ ਪਨਾਹ ਤੇ ਗੁਰੂ ਕੇ ਕੀਰਤਨੀਏ ਬੈਠੇ ਨੇ, ਆਪ ਵੀ ਸਾਰੇ ਰਲ ਕੇ ਮੈਨੂੰ ਵੀ ਆਸਰਾ ਬਖਸ਼ੋ, ਬਾਣੀ ਦਾ ਆਸਰਾ ਲਈਏ। ਸਭ ਆਖੋ ਜੀ, ਬੁਲੰਦ ਆਵਾਜ਼ ਨਾਲ ਕਿਰਪਾ ਕਰੋ।
Sahib Lekha Mangsi
ਦੁਨੀਆ
ਦੇਖਿ ਨ ਭੂਲੁ। ਦੁਨੀਆ
ਦੇਖਿ ਨ ਭੂਲੁ,
ਦੁਨੀਆ
ਦੇਖਿ ਨ ਭੂਲੁ।
Sahib Lekha Mangsi ਦੁਨੀਆ ਦੇਖਿ ਨ ਭੂਲੁ।
ਦੁਨੀਆ ਦੇਖਿ ਨ ਭੂਲੁ,
ਦੁਨੀਆ ਦੇਖਿ ਨ ਭੂਲੁ।